ਨੂੰ ਮੇਰੇ ਸਾਹਮਣੇ ਜਵਾਬ ਦਿੱਤਾ ਵੀ ਕੰਮ ਹੈ ਨਹੀਂ।
ਹੂੰ
ਉਹ ਹੁਣ ਚਾਰ ਮੁੰਡੇ ਕੀ ਕਰਨਗੇ ਹਨਾ? ਕਈਆਂ ਨੇ ਫਿਰੌਤੀਆਂ ਦਿੱਤੀਆਂ ਵੀ ਆ, ਜਿਹੜੇ ਛੋਟੇ ਛੋਟੇ ਗੈਂਗ ਤਿਆਰ ਹੋ ਗਏ, ਜਿੱਦਾਂ ਤੁਸੀਂ ਕਿਹਾ ਹੀ ਆ ਵੀ ਬਾਹਲਾ ਏਜੰਸੀਆਂ ਦਾ ਦੂਜਾ ਹੱਥ ਆ, ਤੇ ਇੱਧਰ ਫੇਰ ਉਹੀ ਮੈਂ ਗੱਲ ਹੋਈ ਨਾ ਪੰਜਾਬ ਵਾਲੀ ਵੀ ਵਿੱਚ ਲੁੱਟ ਖਸੁੱਟ ਹੋ ਗਏ ਬਾਹਰ।
ਹੂੰ
ਮੈਂ ਹੁਣ ਇਹ ਵਿਚਾਰ ਦਿੰਦਾ ਲੋਕਾਂ ਨੂੰ, ਕਈਆਂ ਨੂੰ, ਵੀ ਘਰ ਦੇ ਵਿੱਚ ਸੋਨਾ ਨਾ ਰੱਖੋ।
ਹੂੰ
ਕਈਆਂ ਨੇ ਦੋ ਦੋ ਤਿੰਨ ਤਿੰਨ ਕਿਲੋ ਘਰ ਦੇ ਵਿੱਚ ਸੋਨਾ ਰੱਖਿਆ, ਗਾਂਹ ਇੱਥੇ ਘਰਾਂ ਦੇ ਵਿੱਚ ਵੀ ਡਾਕੇ ਪੈਣੇ ਹੁਣ, ਜਿੱਦਾਂ ਬਹੁਤ ਕੰਮ ਖਰਾਬ ਹੋ ਜਾਣਾ।
ਹਾਂ ਬਿਲਕੁਲ ਟਾਂਡੀ ਸਾਹਿਬ, ਆਹ ਜਿਹੜੀ ਗੱਲ ਨਾ ਸੌ ਪਰਸੈਂਟ ਤੁਸੀਂ ਕ- ਗੱਲ ਸਹੀ ਕਹੀ ਹੈ, ਕਿਉਂਕਿ ਇਹ ਘਟਣਾ ਨਹੀਂ ਹੈ, ਇਹ ਵਧਣਾ। ਹੋਇਆ ਕੀ ਹੈ, ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਸਾਡਾ ਇਹ ਪੰਜਾਬੀ ਮੁੰਡੇ ਜਿਹੜੇ ਨੇ ਤਿੰਨ ਮਿਲੀਅਨ ਬਗੈਰ ਪੇਪਰ ਵਰਕ ਤੋਂ ਹੋ ਜਾਣਗੇ, ਤੇ ਕਈ ਤਾਂ ਵਾਪਸ ਜਾਈ ਜਾ ਰਹੇ ਨੇ, ਪਰ ਕਈ ਕਹਿੰਦੇ ਵੀ ਜਾਂਦੇ ਚੋਰ ਦੀ ਤੜਾਗੀ ਸਹੀ। ਪੁਲਿਸ ਵਾਲੇ ਚਾਰ ਬੰਦੇ ਫੜਦੇ ਨੇ, ਅੱਠ ਬੰਦੇ ਫੜਦੇ ਨੇ, ਪਿਛਲੇ ਪਾਸੇ ਲਾਈਨ ਲੱਗੀ ਪਈ ਆ ਦਸ ਹਜ਼ਾਰ ਬੰਦੇ ਦੀ, ਵੀਹ ਹਜ਼ਾਰ ਦੀ। ਜਿਹਨੂੰ ਮਰਜ਼ੀ ਅਪਰੋਚ ਕਰਦੇ ਨੇ, ਬੰਦੂਕ ਲੈ ਕੇ ਤੁਰ ਪੈਂਦਾ ਵੀ ਚਲੋ ਵੀ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਡਾਲਰ ਵੀ ਬਣ ਗਿਆ, ਇੰਡੀਆ ਕੋ ਜਾ ਕੇ ਕੰਮ ਕੁਮ ਖੋਲ ਲਵਾਂਗੇ। ਸੋ ਇਹ ਕੰਮ ਹਲੇ ਵਧਣਾ, ਇਹ ਵਰਸ ਹੋਣਾ, ਤੇ ਕਿਉਂਕਿ ਹੁਣ ਕਿੰਨੇ ਕੁ ਲੋਕਾਂ ਕੋਲ ਫਿਰੌਤੀਆਂ ਮੰਗੀ ਜਾਣਗੇ? ਹਰ ਇੱਕ ਬੰਦਾ ਜਿਹੜਾ ਸੜਕ ਤੇ ਕਿਸੇ ਨਾ ਕਿਸੇ ਨੂੰ ਕਾਲ ਆਈ ਹੈ। ਹੁਣ ਇਦੋਂ ਗਾਂਹ ਬਸ ਆ ਘਰਾਂ 'ਚ ਹੀ ਚੋਰੀਆਂ ਹੋਣੀਆਂ ਸ਼ੁਰੂ ਹੋਣੀਆਂ, ਕਿਸੇ ਦਾ ਕੋਈ ਚੁੱਕ ਲਿਆ, ਕੈਸ਼ ਚੁੱਕ ਕੇ ਲੈ ਗਿਆ, ਸੋਨਾ ਚੁੱਕ ਕੇ ਲੈ ਗਿਆ। ਸੋ ਇਹ ਬੜਾ ਤੁਹਾਨੂੰ ਕੇਅਰਫੁਲ ਬਿਲਕੁਲ ਰਹਿਣਾ ਪੈਣਾ। ਅੱਗੇ ਇੱਕ ਮੈਨੂੰ ਸਾਡੀ ਭੈਣ ਦੱਸਦੀ ਸੀ, ਉਹਦੇ ਘਰ ਦੇ ਵਿੱਚ ਟਾਂਡੀ ਸਾਹਿਬ ਉਹਨੇ ਆਪਣੇ ਮੁੰਡੇ ਸੀਗੇ, ਕੁਝ ਕੰਮ ਕਰਨ ਆਏ, ਤੇ ਉਹਨਾਂ ਨੇ ਉਹਦਾ ਸੋਨੇ ਦਾ ਡੱਬਾ ਪਿਆ ਸੀ ਛੋਟਾ ਜਿਹਾ, ਤੇ ਵਿੱਚ ਕਹਿੰਦੀ ਸੋਨਾ ਵੀ ਸੀਗਾ, ਆਰਟੀਫਿਸ਼ੀਅਲ ਵੀ ਸੀਗਾ, ਪੰਜਾਹ ਹਜ਼ਾਰ ਡਾਲਰ ਦਾ ਸਮਾਨ ਸੀ। ਉਹਨਾਂ ਨੇ ਚੁੱਕ ਕੇ ਆਪਣੇ ਬੈਗ 'ਚ ਪਾਇਆ ਤੇ ਲੈ ਗਏ। ਬਾਹਰ ਕੈਮਰੇ 'ਚ ਦੇਖਿਆ, ਜਿਹੜਾ ਬੈਗ ਸੀਗਾ ਉਹ ਵੱਡਾ ਵ- ਜਿਹੜਾ ਡੱਬਾ ਸੀਗਾ ਉਹ ਵੈਸੇ ਹੀ ਦਿਸਦਾ ਉਹਨਾਂ ਦੇ ਬੈਗ 'ਚ ਪਾਇਆ ਹੋਇਆ ਵੀ ਆਹ ਡੱਬਾ ਜਿਹੜਾ ਚੁੱਕ ਕੇ ਲੈ ਗਏ। ਪੁਲਿਸ ਵਾਲੇ ਕਹਿੰਦੇ ਵੀ ਅਸੀਂ ਕੁਝ ਨਹੀਂ ਕਰ ਸਕਦੇ ਹੁਣ ਇਹਨੂੰ, ਕਿਉਂਕਿ ਅਗਲਿਆਂ ਨੇ ਜੇ ਅਸੀਂ ਵੇਖਿਆ ਨਹੀਂ ਹੈ, ਆਹ ਜਿਹੜਾ ਪ੍ਰੂਫ ਨਹੀਂ ਹੈ, ਉਹ ਕਹਿੰਦੇ ਸਾਡਾ ਇਹ 'ਚ ਟੂਲ ਹੈਗੇ ਨੇ ਤੇ ਇਹ ਕੁਝ ਹੋਇਆ। ਸੋ ਗੱਲ ਬਹੁਤ ਵਧੀਆ ਕੀਤੀ ਹੈ, ਬੀ ਕੇਅਰਫੁਲ। ਹਾਂਜੀ। ਹੂੰ ਹੂੰ
ਹਾਂਜੀ, ਬਾਕੀ ਸੋਨਾ ਅਗਲੇ ਵੀ ਜਦੋਂ ਤੁਸੀਂ ਭਾਵੇਂ ਕਿੱਥੇ ਵੀ ਲੁਕੋਇਆ ਘਰ 'ਚ, ਜਦੋਂ ਤੁਹਾਨੂੰ ਡਰ ਹੁੰਦਾ ਨਾ ਰਫਲ ਦਾ ਰੱਖਦੇ ਅਗਲੇ ਵੀ ਤੁਹਾਡੇ ਕੋਲ ਹੈਗਾ ਆ ਤਾਂ ਦੇ ਦਿਓ, ਉਹ ਉਹ ਦੇਣ ਦੇ।
ਹੂੰ
ਬਾਕੀ ਜਿਹੜੇ ਹੁਣ ਬੰਦੇ ਕਈ ਤਾਂ ਦੁਬਈ 'ਤੇ ਚਲੇ ਗਏ, ਫਿਰੌਤੀਆਂ ਨਹੀਂ ਦੇਣੀਆਂ।
ਹੂੰ
ਹੁਣ ਨਵੀਂ ਗੱਲ ਸਾਹਮਣੇ ਆਈ ਆ ਕਿ ਕਈ ਆਹ ਅਮਰੀਕਾ ਦੇ ਵਿੱਚ ਮੂਵ ਹੋ ਗਏ ਬੰਦੇ ਜਿਹੜੇ ਜਿਹੜੇ ਨਹੀਂ ਦੇਣਾ ਮੰਗਦੇ, ਕਈਆਂ ਤੋਂ ਦਸ ਲੱਖ ਮੰਗਿਆ, ਕਈਆਂ ਤੋਂ ਪੰਜ।
ਹੂੰ
ਉੱਥੇ ਤੁਸੀਂ ਡਿਫੈਂਸ ਲਈ ਗੋਲੀ ਚਲਾ ਸਕਦੇ ਅਮਰੀਕਾ 'ਚ।
ਹਾਂ, ਨਹੀਂ ਇੱਥੇ ਵੀ ਤੁਸੀਂ,
ਜਿੱਦਾਂ ਅੱਜ ਚੱਲੀ, ਕੱਲ੍ਹ ਪਰਸੋਂ ਚੱਲੀ ਆ ਗੋਲੀ ਇੱਥੇ ਡਿਫੈਂਸ ਦੇ ਵਿੱਚ, ਇੱਥੇ ਚੱਲੀ, ਕੋਈ ਆਈ ਹੋਣੀ ਖਬਰ ਤੁਹਾਡੇ ਵੀ।
ਹਾਂ ਨਹੀਂ ਦੇਖੋ, ਤੁਹਾਡੇ ਇੱਥੋਂ ਅੰਦਰੋਂ ਗੋਲੀਆਂ ਚਲਾਈਆਂ ਮੁੰਡਿਆਂ ਨੇ, ਤੇ ਤੁਹਾਡੇ ਇੱਥੇ ਹੁਣ ਕੱਲ ਦੀ ਖਬਰ ਹੈ, ਕੱਲ ਚਲਾਈਆਂ, ਜਿਹੜੇ ਉਹਨਾਂ ਦੇ ਘਰ ਤੇ ਗੋਲੀ ਮਾਰਨ ਆਏ ਉਹਨਾਂ ਨੇ ਅੰਦਰੋਂ ਚਲਾਤੀਆਂ, ਫੇਰ ਭੱਜ ਗਏ।
ਅੰਦਰ ਚੱਲਦਾ ਪੁਲਿਸ ਉਹਨੂੰ ਹੀ ਮਤਲਬ ਉਹਨੂੰ ਹੀ ਮਤਲਬ ਉਹ ਤੇ ਚਾਰਜ ਲਾਉਣ ਲੱਗੀ ਉਹ ਆ ਬਈ ਤੁਸੀਂ ਕਾਹਦੇ ਚਲਾਈ ਆ।
ਹਾਂ
ਹੁਣ ਪੁਲਿਸ ਦੇ ਵਿੱਚ ਵੀ ਤਾਂ ਜਿਹੜੇ ਡਿਫੈਂਸ ਕਰਦੇ ਉਹਨਾਂ ਵਿੱਚ ਵੀ ਮੁਕਾਬਲਾ ਹੋ ਸਕਦਾ ਕੱਲ੍ਹ ਪਰਸੋਂ ਨੂੰ ਗੋਲੀਆਂ।
ਨਹੀਂ ਦੇਖੋ, ਕਾਰਨ ਕੀ ਆ, ਜਿਹੜਾ ਪੁਲਿਸ ਹੈ ਨਾ ਉਹ ਤਾਂ ਜੋ ਕਨਸਟੀਟਿਊਸ਼ਨ ਕਾਨੂੰਨ ਹੈ ਉਹ ਕਰੇਗੀ।
ਬਾਏ ਲਾ ਤੁਸੀਂ ਆਪਣੇ ਘਰੇ ਫਾਇਰ ਨਹੀਂ ਕੱਢ ਸਕਦੇ, ਇਹ ਬਾਏ ਲਾਅ ਹੈ। ਮੇਰੇ ਕੋਲੇ ਫਾਰਮ ਹੈ, ਉੱਥੇ ਤੁਸੀਂ ਕੱਢ ਸਕਦੇ ਹੋ, ਉੱਥੇ ਅਸੀਂ ਜਾਨੇ ਚਲਾਉਂਦੇ ਆ। ਜਿਹੜਾ ਘਰਾਂ ਦੇ ਵਿੱਚ ਤੁਹਾਡੇ ਕੋਲ ਤੁਸੀਂ ਫਾਇਰ ਨਹੀਂ ਕੱਢ ਸਕਦੇ, ਇਸ ਕਰਕੇ ਉਹਨਾਂ ਨੇ ਘਰੋਂ ਕੱਢੀਆਂ ਤਾਂ ਇਹਦਾ ਉਹਨੂੰ ਕੇਸ ਨਹੀਂ ਪੈਣਾ ਹੈਗਾ, ਕੁਝ ਹੋਣਾ ਨਹੀਂ ਹੈ, ਪਰ ਫੇਰ ਵੀ ਉਹਦੇ ਤੇ ਉਹਦਾ ਕ੍ਰਿਮੀਨਲ ਰੈਕੋਰਡ ਬਣੇਗਾ, ਚਾਰਜ ਲੱਗੇਗਾ, ਉਦੋਂ ਬਾਅਦ ਡ੍ਰੌਪ ਹੋ ਜਾਣੇ ਨੇ, ਕੋਰਟ ਫੇਵਰ ਕਰਦਾ ਮੁੱਦਿਆਂ ਦੇ ਉੱਪਰ। ਪਰ ਇੱਕ ਗੱਲ ਹੈ ਵੀ ਜੇ ਤੁਹਾਡੇ ਕੋਈ ਅੰਦਰ ਵੜ ਆਉਂਦਾ ਤੇ ਤੁਸੀਂ ਉਹ ਬੰਦੇ ਦਾ ਕਤਲ ਕਰ ਸਕਦੇ ਹੋ, ਤੁਹਾਨੂੰ ਅਲਾਊਡ ਹੈ, ਪਰ ਮੇਕ ਸ਼ੋਰ ਉਹਦੇ ਕੋਲੇ ਕੋਈ ਗਨ ਹੋਵੇ, ਇਦਾਂ ਦੀ ਚੀਜ਼ ਹੋਵੇ ਜਿਹੜਾ ਤੁਹਾਡੇ ਪਰਿਵਾਰ ਲਈ ਖਤਰਾ ਹੋਵੇ। ਕਿਉਂਕਿ ਆਲਰੇਡੀ ਮਿਲਟਨ ਦੇ ਵਿੱਚ ਇੱਕ ਕੇਸ ਹੋਇਆ ਸੀਗਾ, ਆਪਣਾ ਪੰਜਾਬੀ ਮੁੰਡਾ ਸੀਗਾ, ਕਿਸੇ ਮੁਸਲਮਾਨ ਪਾਕਿਸਤਾਨੀ ਸੀ, ਪਤਾ ਨਹੀਂ ਕਿੱਥੋਂ ਦੇ, I don't know ਕਿੱਥੋਂ, ਮੁਸਲਮਾਨ ਨਾਮ ਹੈ, ਤੇ ਉਹਦੇ ਘਰੇ ਚਲ ਗਿਆ ਤੇ ਉਹਦਾ ਮੁੰਡਾ ਸੀ ਵੀਹ ਕੁ ਸਾਲ ਦਾ, ਉਹਨੇ ਮਾਰੀ ਉੱਤੋਂ ਖੜੇ ਨੇ ਗੋਲੀ, ਨਾਲ ਹੀ ਮਾਰਤਾ ਆਪਣਾ ਇੰਡੀਅਨ ਮੁੰਡਾ, ਤੇ ਉਹ ਕੇਸ ਲੜਿਆ ਤੋਂ ਜਿੱਤ ਗਿਆ। ਸੋ ਇਸ ਕਰਕੇ ਜੇ ਤੁਹਾਡੇ ਕੋਲ ਘਰੇ ਆ ਵੜਦਾ, ਜੇ ਉਹਦੇ ਕੋਲ ਅਸਲਾ ਤੇ ਜਾਂ ਕੁਛ ਹੈ, ਤੁਸੀਂ ਉਹਦੇ ਸਿਰ 'ਚ ਗੋਲੀ ਮਾਰੋ, ਉਹ ਮਾਰੋ ਢੇਰੀ ਕਰਕੇ, ਤੇ ਤੁਹਾਡੀ ਕੋਰਟ ਜਿਹੜੀ ਸਪੋਰਟ ਕਰੇਗੀ। ਪਰ ਜੇ ਤੁਸੀਂ ਉਹਦੀ ਪਿੱਠ 'ਚ ਮਾਰਦੇ ਹੋ, ਭੱਜੇ ਜਾਂਦੇ ਦੇ ਮਾਰਦੇ ਹੋ, ਡਿਪੈਂਡ ਹੈ ਵੀ ਕਿੱਦਾਂ ਤੁਸੀਂ ਉਹਦਾ ਕਰਦੇ ਹੋ, ਹਨਾ। ਜੇ ਹੁਣ ਬੰਦਾ ਡਰ ਕੇ ਭੱਜੀ ਜਾਂਦਾ, ਤੁਸੀਂ ਉਹਦੇ ਪਿੱਠ 'ਚ ਗੋਲੀ ਮਾਰ ਦਿੰਦੇ ਹੋ, ਫਿਰ ਤੁਹਾਡੇ ਤੇ ਚਾਰਜ ਪਵੇਗਾ ਮਰਡਰ ਦਾ।
ਬਾਕੀ ਬਿਜ਼ਨਸ ਉੱਥੇ ਲੈ ਗਏ ਜੀ ਲੋਕੀ।
ਹੂੰ।
ਸਾਡੇ ਸਰੀ ਤੋਂ, ਬੀਸੀ ਚੋਂ ਬਿਜ਼ਨਸ।